ਬੇਸਿਕਲੀ ਇੱਕ ਸਦਾਚਾਰਤਾ ਦੇ ਤੌਰ ਤੇ ਸਟੇਟ ਮਿਸਟਰ ਹੋਣ ਦੇ ਨਾਤੇ ਮੈਂ ਪਿਛਲੇ ਦਿਨੀ ਜੂਨੀਅਰ ਮਿਸਟਰ ਸਾਹਿਬ ਨੂੰ ਮਿਲਿਆ ਸੀਗਾ ਸੋ ਮੇਰੇ ਨਾਲ ਮੇਰੇ ਅਧਿਕਾਰੀ ਸਹਿਬਾਨ ਵੀ ਸਨ ਸੋ ਇਹਦੇ ਨਾਲ ਨਾਲ ਜਿੱਥੇ ਇੱਕ ਸਦਾਚਾਰਤਾ ਸੀ ਉੱਥੇ ਨਾਲ ਕੁਝ issues ਸੀਗੇ ਪੰਜਾਬ ਦੇ ਅੰਦਰ ਸੋ ਉਹ ਦੋ ਜਿਹੜੇ ਅਸੀਂ ਉਹਨਾਂ ਨਾਲ ਇੱਕ ਮੰਗ ਦੇ ਰੂਪ ਚ ਕਹ ਲਓ ਇੱਕ ਚਿੰਤਾ ਦੇ ਤੌਰ ਤੇ ਸਾਂਝੇ ਕੀਤੇ ਸਨ ਸੋ ਪਹਿਲੀ ਗੱਲ ਤੇ ਹੈ ਵੀ ਸਾਡੀ ਮੀਟਿੰਗ ਬੜੇ ਅੱਛੇ ਮਾਹੌਲ ਚ ਹੋਈ ਬੜੇ ਹੰਬਲ ਢੰਗ ਦੇ ਨਾਲ ਅਸੀਂ ਵੀ ਸਵਾਲ ਰੱਖੀਏ ਔਰ ਉਹਨਾਂ ਨੇ ਵੀ ਬੜਾ ਪੋਜੀਟਿਵਲੀ ਸਾਡੇ ਡਿਮਾਂਡ ਨੂੰ ਸਾਡੇ ਸਵਾਲਾਂ ਨੂੰ ਸੁਣਿਆ ਸੋ ਅੱਜ ਵੀ ਤੁਸੀਂ ਦੇਖਿਆ ਸਦਨ ਦੇ ਅੰਦਰ ਸਾਡੇ ਮਾਨਯੋਗ ਦੋ ਤਿੰਨ ਐਮਐਲਏ ਸਹਿਬਾਨ ਨੇ ਇੱਕ ਇਸ਼ੂ ਰੇਜ਼ ਕੀਤਾ ਸੀਗਾ ਔਰ ਪਿਛਲੇ ਦਿਨਾ ਤੋਂ ਪੰਜਾਬ ਦੇ ਅੰਦਰ ਮਤਲਬ ਸਪੇਸ ਨੂੰ ਲੈ ਕੇ ਸਾਡੇ ਜਿਹੜੇ ਗੜਾਉਣ ਨੇ ਉਹ ਅੰਦਰ ਸਪੇਸ ਨੂੰ ਲੈ ਕੇ ਇੱਕ ਚਿੰਤਾ ਜਿਹੜੀ ਆ ਉਹ ਕੁਝ ਸੈਕਸ਼ਨ ਵੱਲੋਂ ਮਤਲਬ ਦਰਸਾਈ ਗਈ ਸੀਗੀ ਤੋਂ ਖਾਸ ਕਰਕੇ ਜਿਹੜੇ ਸਾਡੇ ਮਿਲਰ ਨੇ ਪੰਜਾਬ ਦੇ ਕਿਉਂਕਿ ਪੈੜੀ ਦਾ ਸੀਜ਼ਨ ਵੀ ਸਾਡਾ ਸਿਰ ਦੇ ਉੱਤੇ ਆ ਠੀਕ 26 ਸਾਈ ਦਿਨ ਤੋਂ ਬਾਅਦ ਪੈੜੀ ਦਾ ਸੀਜ਼ਨ ਜਿਹੜਾ ਸ਼ੁਰੂ ਹੋਣ ਲਈ ਜਾ ਰਿਹਾ ਹੈ ਸੋ ਉਹਦੇ ਲਈ ਕੁਝ ਸੰਕਾਵਾਂ ਜਿਹੜੀਆਂ ਉਹ ਸਾਡੇ ਮਿਲਰਸ ਦੇ ਸਾਹਮਣੇ ਸਿਗੀਆਂ ਕਿਉਂਕਿ ਮੰਡੀ ਦੇ ਅੰਦਰ ਜਦੋਂ ਕਿਸਾਨ ਨੇ ਆਣਾ ਤੇ ਹਰ ਵਾਰ ਉਹਦੀਆਂ ਤਿਆਰੀਆਂ ਕੀਤੀ ਜਾਂਦੀਆਂ ਇਸ ਵਾਰ ਵੀ ਮਤਲਬ ਤਿਆਰੀਆਂ ਪੂਰੀਆਂ ਆ ਸੋ ਕਿਸਾਨ ਨੇ ਮੰਡੀ ਚ ਆਪਣੀ ਫਸਲ ਵੇਚ ਕੇ ਔਰ ਉਹਦਾ ਅਸੀਂ ਭੁਗਤਾਨ ਕਰਕੇ ਉਹਨੂੰ ਤਾਂ ਵੇਲੇ ਮਤਲਬ ਕਰ ਦੇਣਾ ਹੁੰਦਾ ਮਤਲਬ ਰੂਟੀਨ ਚ ਸੋ ਉਹਦੀਆਂ ਤਿਆਰੀਆਂ ਇਸ ਵਾਰ ਵੀ ਸਾਡੀਆਂ ਬੂਰੀਆਂ ਨੇ ਪਰ ਇਸ ਤੋਂ ਬਾਅਦ ਜਦੋਂ ਪੈੜੀ ਮਿਲਰ ਕੋ ਜਾਂਦੀ ਆ ਸੋ ਉਹਨੇ ਫਿਰ ਉਹਦੀ ਮਿਲਣ ਕਰਕੇ ਜਿਹੜਾ ਚਾਵਲ ਆ ਉਹ ਕਿਤੇ ਨਾ ਕਿਤੇ ਰੱਖਣਾ ਹੁੰਦਾ ਸੋ ਜਿਹੜੇ ਪੰਜਾਬ ਦੇ ਅੰਦਰ ਗਡਾਉਣ ਨੇ ਜਿਹੜੀ ਸਾਡੇ ਕਵਰ ਗਡਾਉਣ ਨੇ ਉਹਨਾਂ ਦੇ ਅੰਦਰ ਇਸ ਵਾਰ ਜਿਹੜੀ ਸਪੇਸ ਹੈ ਉਸ ਲੈਵਲ ਦੀ ਨਹੀਂ ਬਣੀ ਜਿਹਨੂੰ ਲੈ ਕੇ ਮਤਲਬ ਅਸੀਂ ਜੂਨੀਅਰ ਮਿਨਿਸਟਰ ਸਾਹਿਬ ਨੂੰ ਬੇਨਤੀ ਕੀਤੀ ਸੀਗੀ ਵੀ ਇਹਦਾ ਕੋਈ ਹੱਲ ਕੱਢਿਆ ਜਾਵੇ ਸੋ ਅਸੀਂ ਕੁਝ ਉਹਨਾਂ ਨੂੰ رائے ਵੀ ਦਿੱਤੀ ਸੀਗੀ ਆਪਣੇ ਵੱਲੋਂ ਵੀ ਤੁਸੀਂ ਜਿਸ ਤਰ੍ਹਾਂ ਐਕਸਪੋਰਟ ਦੀ ਗੱਲ ਅਸੀਂ ਉਹਨਾਂ ਨਾਲ ਸ਼ੇਅਰ ਕੀਤੀ ਵੀ ਤੁਸੀਂ ਜਿਹੜੀ ਨਾਨਵਾਸਮਤੀ ਉਹ ਪਿਛਲੇ ਦਿਨਾਂ ਤੋਂ ਬੰਦ ਐਕਸਪੋਰਟ ਇਹਨੂੰ ਵੀ ਸ਼ੁਰੂ ਕਰਨਾ ਚਾਹੀਦਾ ਜਿਸ ਤਰ੍ਹਾਂ ਕੋਈ ਇਥੋਨਲ ਦੇ ਵਿੱਚ ਵੀ ਚਾਵਲ ਪੈਂਦੇ ਆ ਸੋ ਸਾਨੂੰ ਖੁਸ਼ੀ ਹੈ ਕਿ ਉਹਨਾਂ ਨੇ ਇੱਕ ਜਨਰਲ ਲੈਟਰ ਕੱਢਿਆ ਆ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ 28 ਅੱਠ ਨੂੰ ਅਸੀਂ ਮਿਲੇ ਆ ਉਹਨਾਂ ਨੂੰ ਔਰ ਨੈਕਸਟ ਡੇ ਹੀ ਉਹਨਾਂ ਦੀ ਇੱਕ ਚਿੱਠੀ ਆ ਗਈ ਆ ਔਰ ਉਸ ਚਿੱਠੀ ਦੇ ਅੰਦਰ ਉਹਨਾਂ ਨੇ ਜਨਰਲ ਹੀ ਕਿਹਾ ਕਿ ਅਸੀਂ ਆਣ ਵਾਲੇ ਇਹਨਾਂ ਦਿਨਾਂ ਦੇ ਦੌਰਾਨ 23 ਲੱਖ ਮੀਟ੍ਰਿਕ ਟਨ 23 ਲੱਖ ਮੀਟ੍ਰਿਕ ਟਨ ਜਿਹੜਾ ਉਹ ਚਾਵਲ ਹੈ ਉਹ ਪੰਜਾਬ ਦੀਆਂ ਜਿਹੜੇ ਗਡਾਉਨ ਨੇ ਉਹਨਾਂ ਚੋਂ ਚੱਕ ਕੇ ਖੁੱਲੀ ਮਾਰਕੀਟ 'ਚ ਇਹਨੂੰ ਅਸੀਂ ਮੱਲੋ ਜਿਹੜਿਆ ਉਹ ਵੇਚਾਂਗੇ ਔਰ ਇਹਦੇ ਨਾਲ ਦੀ ਨਾਲ ਉਹਨਾਂ ਨੇ 2 ਲੱਖ ਮੀਟ੍ਰਿਕ ਟਨ ਜਿਹੜਾ ਉਹ ਮਲੇਸ਼ੀਆ ਨੂੰ ਵੀ ਐਕਸਪੋਰਟ ਕਰਨ ਦਾ ਜਿਹੜਾ ਉਹ ਜ਼ਿਕਰ ਕੀਤਾ ਸੋ ਮੈਂ ਤੁਹਾਡੇ ਚੈਨਲ ਦੇ ਮਾਦੀਮ ਦਰਾਂ ਹੀ ਅ ਮਤਲਬ ਜ਼ਰੂਰ ਪੰਜਾਬ ਦੇ ਮਿਲਰਸ ਨੂੰ ਪੰਜਾਬ ਦੇ ਤਮਾਮ ਜਿਹੜੇ ਇਸ ਪੈਡੀਸਿਜ ਨਾਲ ਜੁੜੇ ਸਾਡੇ ਪੈਨਪਰਾ ਨੇ ਚਾਹੀਓ ਸਾਡੇ ਆਰਤੀ ਨੇ ਚਾਹੀਓ ਸਾਡੇ ਕਿਸਾਨ ਨੇ ਚਾਹੀ ਕੋਈ ਸਾਡੇ ਮਜ਼ਦੂਰ ਨੇ ਉਹਨਾਂ ਨੂੰ ਇਹ ਗੱਲ ਸਾਫ਼ ਕਰਨੀ ਚਾਹਨਾ ਕਿ ਕਿਸੇ ਵੀ ਤਰ੍ਹਾਂ ਦੀ ਪਹਿਲੀ ਗੱਲ ਤੇ ਕੋਈ ਕੁਇਲਤ ਮਤਲਬ ਰਹਿਣੀ ਨਹੀਂ ਹੈ ਸੋ ਹੁਣ ਜਿਹੜਾ 23 ਲੱਖ ਮੀਟਿਕ ਟਨ ਜਦੋਂ ਖੁੱਲੀ ਮਾਰਕ ਸਰਕਾਰ ਨੇ ਇਹਨੂੰ ਵੇਚਣ ਦਾ ਚਿੱਠੀ ਜਾਰੀ ਕੀਤੀ ਹੈ ਪ੍ਰਬੰਧ ਕੀਤਾ ਸੋ ਇਹਦੇ ਨਾਲ ਬਹੁਤ ਵੱਡੀ ਰਾਹਤ ਮਿਲੇਗੀ ਸੋ ਮੈਂ ਜ਼ਰੂਰ ਕਵਾਂਗਾ ਕਿ ਇਹ ਸੀਜ਼ਨ ਵੀ ਜਿਸ ਤਰ੍ਹਾਂ ਵਾਕੀ ਸਾਡੇ ਸੀਜ਼ਨ ਚਾਹੇ ਉਹ ਵੀਟ ਦਾ ਚਾਹੇ ਪੈਡੀ ਦਾ ਬਹੁਤ ਹੀ ਖੂਬਸੂਰਤ ਸੀਜ਼ਨ ਮਲ ਰਹੇ ਨੇ ਖਾਸ ਕਰਕੇ ਮਾਨਜੋਗ ਮੋੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਨਿਰਦੇਸ਼ ਤੇ ਜਦੋਂ ਅਸੀਂ ਮੀਟਿੰਗ ਕਰ ਲਈ ਗਏ ਸਾਂ ਤੇ ਅਸੀਂ ਇਹ ਸਵਾਲ ਉਹਨਾਂ ਦੇ ਸਾਹਮਣੇ ਰੱਖਿਆ ਔਰ ਉਹਨਾਂ ਨੇ ਵੀ ਬੜੇ ਹੰਬਲ ਢੰਗ ਦੇ ਨਾਲ ਸਾਡੇ ਐਗਜ਼ਾਮਨ ਕੀਤਾ ਸਾਡੇ ਸਵਾਲਾਂ ਨੂੰ ਔਰ ਉਹਦਾ ਰਿਫਲੈਕਸ਼ਨ ਹੀ ਹੈ ਕਿ ਜਿਹੜਾ ਹੈ ਉਹ ਚਿੱਠੀ ਜਾਰੀ ਉਹਨਾਂ ਨੇ ਕੀਤੀ ਔਰ ਇਹਦੇ ਅੰਦਰ ਉਹਨਾਂ ਨੇ ਮਤਲਬ 23 ਲੱਖ ਮੀਟਿਕ ਟਨ ਖੁੱਲੀ ਮਾਰਕੀਟ ਦੇ ਵਿੱਚ ਪਰਚੇਸ ਕਰਨ ਦਾ ਪਲੱਸ ਜਿਹੜਾ ਮਲੇਸ਼ੀਆ ਨੂੰ ਐਕਸਪੋਰਟ ਕਰਨ ਦਾ ਨਾਰੂ ਨੇ ਇਹ ਗੱਲ ਹੋਰ ਕਹੀ ਹੈ ਕਿ ਇਹ سلسلہ ਅਸੀਂ ਲਗਾਤਾਰ ਜਾਰੀ ਰੱਖਾਂਗੇ ਜਿੱਥੇ-ਜਿੱਥੇ ਵੀ ਸਾਨੂੰ ਕੋਈ ਉਹਦਾ ਬਦਲ ਮਿਲਦਾ ਹੈ ਇਹ سلسلہ ਲਗਾਤਾਰ ਹੋਰ ਵੀ ਜਾਰੀ ਰਹੂਗਾ ਸੋ ਬਸ ਮੈਂ ਇਹ ਕਹਿ ਸਕਦਾ ਵੀ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਚਿੰਤਾ ਦੀ ਕੋਈ ਡਰ ਦੀ ਜਿਹੜੀ ਉਹ ਗਜੈਸ ਨਹੀਂ ਰਹਿਣੀ ਚਾਹੀਦੀ ਇਹ ਵੀ ਸੀਜ਼ਨ ਜਿਹੜਾ ਪੰਜਾਬ ਦੇ ਅੰਦਰ ਪੈਡੀ ਸੀਜ਼ਨ ਨਾਲ ਜੁੜੇ ਜਿੰਨੇ ਵੀ ਵਰਗ ਨਾਲ ਮੈਨੂੰ ਲੱਗਦਾ ਵੀ ਇੱਕ ਬੜਾ ਅੱਛਾ ਰਹੂਗਾ ਔਰ ਅਸੀਂ ਸਰਕਾਰ ਵੱਲੋਂ ਕੋਈ ਵੀ ਕਸਰ ਖਾਸ ਕਰਕੇ ਮਾਨ ਜੋ ਮੁੱਖ ਮੰਤਰੀ ਸਾਹਿਬ ਦਾ ਜਿਹੜਾ ਨਿਰਦੇਸ਼ ਹੈ ਔਰ ਲਗਾਤਾਰ ਉਹ ਦਖਲ ਵੀ ਦਿੰਦੇ ਆ ਸਾਨੂੰ ਵਾਹੀ ਵੀ ਦਿੰਦੇ ਆ ਮੈਂ ਕਹਿ ਸਕਦਾ ਕਿ ਵਧੀਆ ਸੀਜ਼ਨ ਜਿਹੜਾ ਉਹ ਪੰਜਾਬ ਦੇ ਅੰਦਰ ਲੱਗੂਗਾ ਸਪੇਸ ਹੀ ਕੋਈ ਘਟ ਰਹਿਤ ਨਹੀਂ ਪੰਜਾਬ ਦੇ ਰਾਈਸ ਬੀਲਡਰਸ ਜਿਹੜੇ ਉਹ ਤੁਹਾਡੀ ਇਸ ਮੀਟਿੰਗ ਵਿੱਚ ਨੀ ਉਹਨਾਂ ਨਾਲ ਮੀਟਿੰਗ ਤਾਂ ਅਜੇ ਸੇ ਨਹੀਂ ਕੀਤੀ ਸਾਡੇ ਫੋਨ ਤੇ ਇੱਕ ਦੋ ਉਹਨਾਂ ਦੇ ਲੀਡਰਾਂ ਨਾਲ ਗੱਲਬਾਤ ਹੋਈ ਹੈ ਉਹਨਾਂ ਨੇ ਵੀ ਤਸੱਲੀ ਬਖਟਾਈ ਹੈ ਅਲਟੀਮੇਟਲੀ ਉਹਨਾਂ ਦੀ ਡਿਮਾਂਡ ਵੀ ਇਹੀ ਸੀਗੀ ਵੀ ਸਪੇਸ ਹੋਣੀ ਚਾਹੀਦੀ ਹੈ ਸੋ ਫੋਨ ਤੇ ਸਾਡੀਆਂ ਗੱਲਬਾਤਾਂ ਹੋਈਆਂ ਨੇ ਆਦਰਵਾਈਜ਼ ਜੇ ਮਿਲਣ ਦੀ ਉਹਨਾਂ ਦੀ ਇੱਛਾ ਹੋਊਗੀ ਮਿਲਾਂਗੇ ਵੀ ਉਹਨਾਂ ਨੂੰ ਸਾਰੀ ਤਸਵੀਰ ਕਲੀਅਰ ਵੀ ਅਸੀਂ ਕਰਾਂਗੇ ਸਰ ਮਿਲਣ ਪਾਲਸੀ ਦਾ ਵਿਰੋਧ ਕਿਉਂ ਕਰਦਾ ਹੈ ਨੀ ਮਿਲਣ ਪਾਲਸੀ ਦਾ ਵਿਰੋਧ ਮੇਰੇ ਨੋਟਿਸ ਤੇ ਨਹੀਂ ਆਇਆ ਹੋਇਆ ਅਜੇ ਅ ਬੇਸਿਕਲੀ ਜਿਹੜੇ ਕਨਸਰਨ ਨੇ ਜਦੋਂ ਵੀ ਅਸੀਂ ਕੋਈ ਪਾਲਿਸੀ ਨਵੀਂ ਲੈ ਕੇ ਆਣੀ ਹੁੰਦੀ ਆ ਉਹਨਾਂ ਨਾਲ ਵਿਚਾਰ ਚਰਚਾ ਕਰਦੇ ਉਹਨਾਂ ਨਾਲ ਵਾਹ ਕੇ ਸਾਰੀਆਂ ਗੱਲਾਂ ਪਤਾ ਤੈਅ ਕਰਦੇ ਆ ਸੋ ਕੋਈ ਮੈਨੂੰ ਲੱਗਦਾ ਨਹੀਂ ਅਜੇ ਤੱਕ ਮੇਰੇ ਨੋਟਿਸ ਦਾ ਵਿਰੋਧ ਆਇਆ ਨਹੀਂ ਜੇ ਕੋਈ ਕਿਸੇ ਦੇ ਮਨ ਦੇ ਅੰਦਰ ਕੋਈ ਸਵਾਲ ਵੀ ਹੋਣਗੇ ਕੋਈ ਚਿੰਤਾਵਾਂ ਹੋਣਗੀਆਂ ਤੇ ਅਸੀਂ ਅਸੀਂ ਬੈਠੇ ਆ ਉਹ ਸੁਣਾਗੇ ਔਰ ਉਹਨੂੰ ਸ਼ਾਰਟਵਟ ਵੀ ਕਰਾਂਗੇ ਅਸੀਂ ਮੈਂ ਬੰਦ ਜੀ ਇਹਨਾਂ ਨੇ ਮੀਟਿੰਗ ਦਾ ਬਾਈਕਾਟ ਵੀ ਨਹੀਂ ਕਰਦੇ ਪਿਛਲੇ ਜਦੋਂ ਮੀਟਿੰਗ ਹੋਈ ਸੀ ਬਾਈਕਾਟ ਕੀਤਾ ਸੀ ਨਹੀਂ ਜਿਹੜੀ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਆ ਮੇਰੇ ਕੋਲ ਤਾਂ ਟਾਈਮ ਮੰਗਿਆ ਸੀਗਾ ਉਹਨਾਂ ਨੇ ਸੋ ਆਉਣ ਵਾਲੇ ਦਿਨਾਂ 'ਚ ਅਸੀਂ ਮੀਟਿੰਗ ਵੀ ਕਰਾਂਗੇ ਉਹਨਾਂ ਦੇ ਨਾਲ ਉਹ ਆਪਣੇ ਲੋਕ ਨੇ ਪੰਜਾਬ ਦੇ ਅੰਦਰ ਮਤਲਬ ਇੱਕ ਵੱਡਾ ਖੇਤਰ ਆ ਇਹ ਸਾਡਾ ਜਿਹਦੇ ਨਾਲ ਲੱਖਾਂ ਲੋਕ ਜੁੜੇ ਆ ਸੋ ਅਸੀਂ ਗੱਲ ਵੀ ਸੁਣਾ ਕੇ ਬੈਠਾਂਗੇ ਉਹਨਾਂ ਦੇ ਨਾਲ ਸਰ ਇੱਕ ਥੀ ਹੋਰ ਕਲੀਅਰ ਕਰ ਦੋ 23 ਲੱਖ ਤੋਂ ਅਲੱਗ ਹੈ ਜਿਹਨਾਂ 2 ਲੱਖ ਤੁਸੀਂ ਕਿਹਾ ਮਲੇ ਹਾਂ ਹਾਂ ਉਹ ਵੱਖਰਾ ਉਹ ਵੱਖਰਾ ਹੈ 2.25 ਹੋਵੇਗਾ ਜੀ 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 25 ਲੱਖ 25 ਲੱਖ 2 ਲੱਖ ਐਕਸਪੋਰਟ ਕਰਨ ਕੇ ਮਲੇਸ਼ੀਆ ਨੂੰ ਪੰਜਾਬ ਦੀ ਗੱਲ ਕਰ ਰਹੇ ਜਿਹੜੇ ਸਟੋਰੇਜ ਹੈ ਕਿੰਨੀ ਹੋ ਸਕਦੀ ਹੈ ਅਤੇ ਉਤਪਾਦਨ ਕਿੰਨਾ ਕਰ ਸਕਦਾ ਹੈ ਅ ਜੋ ਜਿਹੜੇ ਅਨੁਮਾਨ ਨੇ ਉਹ 1 ਲੱਖ ਦਾ ਮਤਲਬ 200 ਲੱਖ ਮੀਟਰ ਟਨ ਜਿਹੜੀ ਹੈ ਉਹ ਪੈਡੀ ਦੀ ਆਂਦੀ ਸੁਭਾਵਣਾ ਹੁੰਦੀ ਹੈ ਕੋਈ ਥੋੜੀ ਬਿਧੀ ਉੱਪਰ ਥੱਲੇ ਜਾ ਸਕਦੀ ਹੈ ਸੋ ਇਹਦਾ ਮਤਲਬ ਸਬਕ ਸਟੋਰੇਜ ਕੈਪੈਸਿਟੀ ਪੀ ਪੰਜਾਬ ਦੇ ਅੰਦਰ ਇਸ ਵੇਲੇ ਸਾਡੇ ਕੋਲ 121 ਲੱਖ ਮੀਟਰ ਟਨ ਜਿਹੜਾ ਉਹ ਮਤਲਬ ਲੱਗਿਆ ਹੋਇਆ ਸੋ ਲਗਭਗ ਮੈਨੂੰ ਲੱਗਦਾ ਹੈ ਵੀ ਇਹ سلسلہ ਆਰੰਭ ਹੋਣ ਦੇ ਨਾਲ ਕੋਈ ਸਪੇਸ ਦੀ ਪ੍ਰੋਬਲਮ ਰਹੇਗੀ ਨਹੀਂ ਪੰਜਾਬ ਤੇ